Name is Sanvi. मैं सिक्स मैं थर्ड क्लास में पढ़ती हूँ, S A V Chand boarding school. मुझे आज मैम से मिलके बहुत अच्छा लगा और मैं भी इंडियन आर्मी में जाना चाहती हूँ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਅਰਸ਼ਨੂਰ ਹੈ ਤੇ ਮੈਂ ਮਾਸਟਰਮਾਈਂਡ ਇੰਸਟੀਚਿਊਟ ਵੱਲੋਂ ਅੱਜ ਸਾਨੂੰ ਇੱਕ ਬਹੁਤ ਵੱਡਾ ਮੌਕਾ ਮਿਲਿਆ ਹੈ। Dreams Coaching Institute ਵੱਲੋਂ ਅੱਜ ਬਹੁਤ ਵੱਡੇ ਐਕਸਪਰਟਸ ਇੱਥੇ ਆਏ ਨੇ, ਜਿਨ੍ਹਾਂ ਵੱਲੋਂ ਬਹੁਤ ਚੰਗੀ ਤਰ੍ਹਾਂ ਸਾਨੂੰ ਸਮਝਾਇਆ ਜਾ ਰਿਹਾ ਹੈ ਕਿ ਕਿਵੇਂ ਆਪਾਂ ਆਪਣਾ ਕਰੀਅਰ ਚੂਜ਼ ਕਰੀਏ, ਅ- ਅ, ਕਿ ਕਿਵੇਂ ਸਾਨੂੰ ਮਿਹਨਤ ਕਰਕੇ, ਲਗਨ ਦੇ ਨਾਲ ਆਪਾਂ ਆਪਣਾ ਕਰੀਅਰ ਚੂਜ਼ ਕਰ ਸਕਦੇ ਹਾਂ।
ਇੰਡੀਅਨ ਆਰਮੀ ਤੋਂ ਮਹਿਕ ਸੈਣੀ ਜੀ ਆਏ ਆ, ਉਹਨਾਂ ਨੂੰ ਦੇਖ ਕੇ ਕਿਦਾਂ ਦਾ ਲੱਗਾ ਤੁਹਾਨੂੰ? ਕੀ ਸਿੱਖਣ
ਸਾਨੂੰ ਬੜੇ ਪ੍ਰਾਊਡ ਲੱਗ ਰਿਹਾ ਹੈ ਕਿ ਜਲੰਧਰ ਤੋਂ ਇੱਥੇ ਹੁਸ਼ਿਆਰਪੁਰ ਨੂੰ ਇੱਕ ਵੱਡਾ ਮੌਕਾ ਮਿਲਿਆ ਹੈ ਕਿ ਮਹਿਕ ਮੈਮ ਇੱਥੇ ਆਏ ਨੇ ਤੇ ਸਾਨੂੰ ਬਹੁਤ ਵੱਡੀ ਓਪਰਚੁਨਿਟੀ ਦਿੱਤੀ ਹੈ ਕਿ ਉਹ ਸਾਨੂੰ ਬਹੁਤ ਕੁਝ ਸਮਝਾ ਰਹੇ ਨੇ।
Good morning everyone. मेरा नाम महरीन सुमन है और मैं वुडलैंड ओवरसीज स्कूल से हूँ और हम यहाँ पर मास्टरमाइंड इंस्टीट्यूट की तरफ से आए हैं। मुझे आज यहाँ पर आकर बहुत अच्छा लग रहा है, क्योंकि यहाँ पर बहुत बड़े बड़े एक्सपर्ट्स हमें बहुत अच्छे से समझा रहे हैं और करियर गाइडेंस दे रहे हैं कि हम कैसे अपना करियर चूज़ कर सकते हैं।
My name is Akshita. I am from class plus two medical. ਆਪਾਂ ਇਹ ਇਵੈਂਟ ਸਾਰਿਆਂ ਨੇ ਮਿਲ ਕੇ ਆਰਗੇਨਾਈਜ਼ ਕੀਤਾ ਸੀ ਐਂਡ ਸਾਨੂੰ ਇਸ ਇਵੈਂਟ ਦੀ ਬਹੁਤ ਦੇਰ ਤੋਂ ਮਤਲਬ ਵੇਟ ਸੀਗੀ ਐਂਡ ਅੱਜ ਉਹ ਫਾਈਨਲੀ ਆ ਚੁੱਕਾ ਆ। ਇਹ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਆ ਕਿ ਆਰਮੀ 'ਚ ਕਿੱਦਾਂ ਜਾਣਾ, ਆਈਆਈਟੀ 'ਚ ਕੀ ਕਰ ਸਕਦੇ ਆ, ਸਟਾਕਸ ਮਾਰਕੀਟ ਦੇ ਵਿੱਚ ਕੀ ਰੱਖਿਆ ਹੋਇਆ, ਕਿਉਂਕਿ ਆਪਾਂ ਪਲੱਸ ਟੂ ਜਾਂ ਪਲੱਸ ਟੂ ਤੋਂ ਬਾਅਦ ਆਪਾਂ ਕੀ ਕਰਨਾ, ਸਾਨੂੰ ਇਸ ਟਾਈਮ ਮਤਲਬ ਕੁਝ ਨਹੀਂ ਪਤਾ। ਐਂਡ ਹੁਣ ਇਸ ਇਵੈਂਟ, ਮੈਨੂੰ ਲੱਗਦਾ ਇੱਦਾਂ ਦੇ ਇਵੈਂਟ ਹਰ ਸਕੂਲ ਨੂੰ ਕਰਵਾਉਣੇ ਚਾਹੀਦੇ ਆ ਕਿ ਬੱਚਿਆਂ ਨੂੰ ਪਤਾ ਲੱਗੇ ਪਲੱਸ ਟੂ ਜਾਂ ਟੈਂਥ ਤੋਂ ਬਾਅਦ ਤੁਹਾਨੂੰ ਕੀ ਕਰਨਾ ਚਾਹੀਦਾ ਹੈ।
ਬਾਕੀ ਸਟੂਡੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਬਾਕੀ ਜਿਹੜੇ ਆਏ ਆ, ਉਹਨਾਂ ਲਈ ਤਾਂ ਬਹੁਤ ਬੈਨੀਫੀਸ਼ੀਅਲ ਹੋਊਗਾ ਇਹ ਇਵੈਂਟ, ਕਿਉਂਕਿ ਇੱਦਾਂ ਦੀ ਇਨਫੋਰਮੇਸ਼ਨ ਅੱਜ ਤੱਕ ਹੁਸ਼ਿਆਰਪੁਰ 'ਚ ਨਾ ਕਿਸੇ ਨੇ ਕਦੀ ਦਿੱਤੀ ਆ, ਨਾ ਇਹਨਾਂ ਦੇ ਲੋਕੀ ਆਏ ਆ ਇੱਥੇ। ਪਹਿਲੀ ਵਾਰੀ ਕੋਈ ਆਇਆ ਐਂਡ ਸਾਨੂੰ ਉਹਨਾਂ ਨੂੰ ਸੁਣਨ 'ਚ ਵੀ ਬਹੁਤ ਜ਼ਿਆਦਾ ਮਤਲਬ ਇੰਟਰਸਟ ਆ ਰਿਹਾ ਆ। ਕੁਐਸਚਨਸ ਵੀ ਪੁੱਛ ਰਹੇ ਆ ਬੱਚੇ, ਬਹੁਤ ਇੰਟਰੈਕਟਿਵ ਸੈਸ਼ਨ ਬਣ ਰਿਹਾ ਆ ਐਂਡ ਜਿਹੜੇ ਆਏ ਉਹਨਾਂ ਲਈ ਤਾਂ ਬਹੁਤ ਜ਼ਿਆਦਾ ਬੈਨੀਫਿਟ ਹੋ ਰਿਹਾ ਇਸ ਇਵੈਂਟ ਦਾ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਬਲਨੀਤ ਸਿੰਘ ਬੇਦੀ ਹੈ। ਮੈਂ ਦਿੱਲੀ ਤੋਂ ਆਇਆ ਹਾਂ। ਮੈਂ ਯੂਪੀਐਸਸੀ ਦਾ ਫੈਕਲਟੀ ਹਾਂ ਤੇ ਜਿਹੜਾ ਇਹ ਸੈਮੀਨਾਰ ਆਰਗੇਨਾਈਜ਼ ਕਰਾਇਆ ਹੈ ਅੰਕੁਸ਼ ਜੀ ਨੇ, ਦਾ Mega Career Counseling Session, it's a very great initiative by him ਜਿਹੜਾ ਹੁਸ਼ਿਆਰਪੁਰ ਚ ਹੋ ਰਿਹਾ ਹੈ ਐਂਡ ਜਿੰਨਾ ਮੈਨੂੰ ਪਤਾ ਹੈ, ਹੁਸ਼ਿਆਰਪੁਰ ਚ ਪਹਿਲੀ ਵਾਰ ਹੋ ਰਿਹਾ ਹੈ, from fifth class student to twelfth class student, ਕਿ ਬੱਚਾ ਫਿਫਥ ਤੋਂ ਬਾਅਦ ਕਿਹੜੇ ਕਿਹੜੇ ਐਗਜ਼ਾਮ ਚ ਅਪੀਅਰ ਕਰ ਸਕਦਾ ਹੈ, ਨਾਈਨਥ ਕਲਾਸ ਤੋਂ ਬਾਅਦ ਕਿਹੜੇ ਐਗਜ਼ਾਮ ਚ ਅਪੀਅਰ ਕਰ ਸਕਦਾ ਹੈ ਤੇ ਟਵੈਲਥ ਕਲਾਸ ਦੇ ਬਾਅਦ ਕਿਹੜੇ ਐਗਜ਼ਾਮ ਚ ਅਪੀਅਰ ਕਰ ਸਕਦਾ ਹੈ। ਹੁਣ ਬੱਚੇ ਅਕਸਰ ਬਹੁਤ ਕਨਫਿਊਜ਼ਨ ਚ ਹੁੰਦੇ ਆ। ਉਹਨਾਂ ਨੂੰ ਇਹ ਤਾਂ ਪਤਾ ਹੈ ਕਿ ਅਸੀਂ ਡਿਗਰੀ ਲੈਣੀ ਹੈ, ਅਸੀਂ ਕਾਮਰਸ ਸਟਰੀਮ ਲੈਣੀ ਹੈ, ਅਸੀਂ ਪੀਸੀਐਮ ਲੈਣੀ ਹੈ, ਅਸੀਂ ਪੀਐਮ ਪੀਸੀਬੀ ਲੈਣੀ ਹੈ, ਬਟ ਸਟਿਲ ਬੱਚੇ ਬਹੁਤ ਜ਼ਿਆਦਾ ਕਨਫਿਊਜ਼ ਰਹਿ ਜਾਂਦੇ ਉਸ ਤੋਂ ਬਾਅਦ ਕਿ ਸ਼ਾਇਦ ਮੈਂ ਨਹੀਂ ਕਰਨਾ ਚਾਹੁੰਦਾ ਸੀ। ਤੇ ਉਹ ਗਾਈਡੈਂਸ ਲਈ, ਉਹ ਡਾਇਰੈਕਸ਼ਨ ਦੇਣ ਲਈ ਅਸੀਂ ਇਹ ਸੈਮੀਨਾਰ 'ਚ ਆਏ ਹਾਂ ਤੇ ਮੈਂ ਹੋਪ ਕਰਦਾ ਹਾਂ ਕਿ ਜਿਹੜੇ ਵੀ ਸਾਰੇ ਬੱਚੇ ਆਏ ਨੇ, ਉਹ ਬੈਸਟ ਤੋਂ ਬੈਸਟ ਗਾਈਡੈਂਸ ਲਈਏ ਲੈਣ ਤੇ ਅੱਗੇ ਜਿੰਨਾ ਵੀ ਹੋ ਸਕੇ ਆਪਣੀ ਲਾਈਫ ਨੂੰ ਬਿਊਟੀਫੁਲ ਬਣਾਈਏ, ਮੀਨਿੰਗਫੁਲ ਬਣਾਈਏ ਤੇ ਕਹਿਣ ਦਾ ਹੈ ਕਿ ਬਈ ਫਾਈਨੈਂਸ਼ੀਅਲੀ ਸਟੇਬਲ ਰਹੀਏ, ਉਹ ਜਿਹੜਾ ਵੀ ਕਰੀਅਰ ਚੂਜ਼ ਕਰਨ, ਕਿਉਂਕਿ ਦੇਸ਼ ਬਹੁਤ ਤੇਜ਼ੀ ਨਾਲ ਵੱਧ ਚੇਂਜ ਹੋ ਰਿਹਾ ਹੈ ਤੇ ਜਿੱਦਾਂ ਜਿੱਦਾਂ ਸਕਿੱਲਸ ਚਾਹੀਦੀਆਂ ਨੇ ਤੇ ਬੱਚਾ ਉਸ ਸਕਿੱਲ 'ਚ ਆਪਣੀ ਕੰਮ ਕਰੇ ਤੇ ਅੱਗੇ ਜਾ ਕੇ ਅ, ਆਪਣੀ ਲਾਈਫ ਨੂੰ ਸਟੇਬਲ ਤੇ ਸਿਕਿਉਰ ਬਣਾਏ। That's all from my side. Thank you.
Hello, my name is Abhishek Singh and uh, I'm an engineer, lawyer and civil servant. And I also coach for the U P S C, for the civil, I coach uh, for the civil services. And I am here in the Hoshiarpur city, that is the land of the braves and the saints. And uh, today I am going to guide the student from the class six to class twelve that which type of career one should choose. First and foremost, the career is not a multiple choice question कि कुछ भी ले लिया। Career should come from inside, career should come from the heart. जो कि मुझे पता है पंजाब के बारे में, होशियारपुर के बारे में जो मैंने सुना, यहाँ पहली चॉइस होती है बच्चे को, एक काम करते हैं, आइल्स पास करते हैं और कनाडा चले जाते हैं। लेकिन वहाँ जाने के पहले हमें ये सोचना चाहिए वहाँ किस तरह की नौकरी करेंगे जाके, ये किस तरह की नौकरी होगी, सर्विस सेक्टर होगा, रिटेल सेक्टर होगा या ट्रांसपोर्टेशन होगा, या फिर हाई पेइंग जॉब पे जाएंगे हम। और अगर सर्विस सेक्टर या ट्रांसपोर्ट सेक्टर पे जाके वहाँ नौकरी करनी है, इससे बेटर है ना कि यहाँ पे प्रिपेयर करें, इंडिया पे रह के, अपने घर पे रह के प्रिपेयर करें और सीधे वहाँ पे टॉप नॉच, जब टोरंटो एयरपोर्ट में उतरें तब टॉप नॉच नौकरी करें, एकदम बड़ी नौकरी जहाँ पे रिस्पेक्ट भी हो और सब कुछ हो। और कुछ चीज़ें और मैं बताना चाहूँगा बच्चों को कि आप केवल कनाडा ही एक ऑप्शन नहीं है, आप यहाँ पे रह के इंजीनियर बने, यहाँ पे रह के लॉयर बने, because I am an engineer and lawyer both. So wherever wherever you will go, you will be demanded. और engineering and law, these these degrees you should take from the top notch colleges, because tier three college से आप इंजीनियरिंग करते हो या लॉ करते हो तो क्या पैकेज है, हार्डली कुछ भी है, क्या कमाओगे आप, और उसकी डिमांड है भी नहीं ज़्यादा। और फिर तीसरी चीज़, you can always choose for the civil services, and these civil servants, they rule the country, they have the authority, they have the authority to wipe out the tear of the poor, and that is the service for the nation. So and in the end I want to add कि कैसे हमें ये सारी चीज़ें अचीव करनी है। We have certain things by which we can achieve all of these things, be it career in the civil services, be it career in the engineering or medical or law. कुछ चीज़ें हमारे पास होनी चाहिए। पहली क्यूरियोसिटी, कुछ भी देखें, सपोज चिड़िया उड़ रही है तो चिड़िया उड़ कैसे रही है, घास का रंग हरा है तो घास का रंग हरा क्यों है। और जब क्यूरियोसिटी होगी तब आपके पास जानने की क्षमता होगी, क्योंकि आइंस्टाइन ने एक बार कहा कि if you can not have the imagination, you can not have the curiosity, then you can not be inventive. And invention तो हर जगह चाहिए, आपको अपने घर पे चाहिए, घर की प्रॉब्लम सॉल्व करने के लिए इन्वेंशन चाहिए, समाज की प्रॉब्लम सॉल्व करने के लिए इन्वेंशन चाहिए। जब मैं होशियारपुर आ रहा था, एक बहुत बड़ी प्रॉब्लम थी कुछ दिन पहले, टोल प्लाजाज में गाड़ी रुकती थी, वो पर्ची काटता था, जाम लगता था, टाइम लगता था। फिर एक इंजीनियर आया फास्टैग लेके, ये एक प्रॉब्लम सॉल्विंग है ना। तो प्रॉब्लम तो हर जगह है और हमें हर जगह प्रॉब्लम सॉल्व करनी होती है, और वो आती है कहाँ से? इनोवेशन से। सो क्यूरियोसिटी नहीं होगी तो इनोवेशन नहीं होगा। दूसरी चीज़ रीजनेबलनेस, कुछ भी सुन के भरोसा नहीं करना है, हमें सोचना है फिर भरोसा करना है, जिद्दी नहीं बनना है। तीसरी चीज़ physical and mental health, that is the most important thing, because without a healthy body you can not have the healthy mind. So जब हेल्दी बॉडी होगी तभी हेल्दी माइंड होगा और तभी आप कुछ अच्छा कर पाओगे, तभी आप देश के लिए कुछ कर पाओगे, तभी अपने शहर के लिए कुछ कर पाओगे, तभी अपने घर के लिए कुछ कर पाओगे। So that's it from my side. Thank you, thank you very much.
Screen Jairus. Uh, your thinking was ab- absolutely fine. That you were thinking that a lot of questions will come, but lack of awareness, awareness ਦੀ ਕਮੀ ਹੋਣਾ ਇੱਕ ਕੁਐਸਚਨ ਨਾ ਪੁੱਛਣ ਦਾ ਇੱਕ ਕਾਰਨ ਵੀ ਹੋ ਸਕਦਾ ਹੈ। But people like you, people like sitting here, Mister Sachdeva is here, Karamjeet ji here, Sandeep Saini, and, and many people from this education line or otherwise. ਜਦੋਂ ਜਦੋਂ ਇਦਾਂ ਦੇ ਪ੍ਰੋਗਰਾਮ ਆਰਗੇਨਾਈਜ਼, ਅੰਕੁਸ਼ ਵੀ ਵਧਾਈ ਦਾ ਪਾਤਰ ਹੈ ਜਿਹਨੇ ਡ੍ਰੀਮਸ ਕੋਚਿੰਗ ਸੈਂਟਰ ਵੱਲੋਂ ਇੱਕ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਪਰ ਇਹਨਾਂ ਪ੍ਰੋਗਰਾਮਸ ਦੀ ਕਮੀ ਕਾਰਨ ਹੁਸ਼ਿਆਰਪੁਰ ਵਰਗਾ ਸ਼ਹਿਰ, ਜਿਹਦਾ ਨਾਮ ਹੀ ਹੁਸ਼ਿਆਰ ਜਿੱਥੋਂ ਸ਼ੁਰੂ ਹੁੰਦਾ ਹੈ, ਬਟ ਮੈਂ ਸਾਰਿਆਂ ਨੂੰ ਇਹ ਵੀ ਕਹੂੰਗਾ, I will get a chance there also, ਮੈਨੂੰ ਪਤਾ, ਬਟ ਕੁਐਸਚਨ ਜ਼ਰੂਰ ਪੁੱਛਿਆ ਕਰੋ ਕੋਈ।
ਜੀ ਮੈਡਮ, ਕੀ ਨਾਮ ਜੀ ਆਪਣਾ?
अ, मेरा नाम कैप्टन महक सैनी है। मैं जलंधर में पोस्टेड हूँ।
ਮੈਡਮ, ਜਿਹੜੀ ਮੈਡਮ ਤੁਸੀਂ ਅਚੀਵਮੈਂਟ ਕੀਤੀ ਹੈ, ਇਹ ਕਈਆਂ ਦਾ ਸੁਪਨਾ ਹੀ ਰਹਿ ਜਾਂਦਾ, ਕੀ ਕਹਿਣਾ ਚਾਹੋਗੇ ਇਸ ਚੀਜ਼ ਲਈ?
मैं ये कहना चाहूँगी कि जो सपने हैं वो देखना बहुत अच्छी बात है, लेकिन सपनों को पूरा करना आपकी ज़िम्मेदारी होती है। तो आप जितनी मेहनत करेंगे, आप जितने फोकस्ड रहेंगे, जितना डेडिकेटेड रहेंगे, आप जितना अपने जितने गोल, ज़्यादा आसानी होगी आपको अपने सपनों को हासिल करने की। और हार्ड वर्क का कोई सब्सटीट्यूट नहीं है। आप जितनी मेहनत करेंगे अपनी लाइफ में, उतना ही आप वैसा सक्सेस भी पाएंगे।
ਮੈਡਮ, ਜਿਹੜੇ ਫੀਲਡ 'ਚ ਤੁਸੀਂ ਆਏ ਆ, ਇਸ ਫੀਲਡ 'ਚ ਆਉਣ ਲਈ ਕੀ ਕੀ ਕਰਨਾ ਪੈਂਦਾ ਜਾਂ ਕਿੱਦਾਂ ਇਹਦਾ ਹੈਗਾ ਰੋਡ ਮੈਪ?
तो रोड मैप कुछ इस प्रकार है कि ये जो जर्नी है टफ है ज़रूर, लेकिन जैसे कि मैंने बोला कि अगर आप मेहनत करेंगे, फोकस रहेंगे, तो आप कुछ भी हासिल कर सकते हैं। मैं एक सेकेंड जनरेशन आर्मी ऑफिसर हूँ। मेरे फादर भी इंडियन आर्मी में सर्व कर चुके हैं, तो वो बहुत बड़ी मोटिवेशन थे मेरे लिए। और जो मेहनत रही है, सब कुछ जो भी रहा है वो मेरा रहा है अपना, क्योंकि मेरे मन में गोल फिक्स था कि मुझे इंडियन आर्मी ज्वाइन करनी है और मुझे अपने पेरेंट्स का नाम रोशन करना है। तो
ਮੈਡਮ, ਯੂਥ ਲਈ ਕੀ ਮੈਸੇਜ ਆ, ਖਾਸ ਕਰ ਗਰਲਜ਼ ਲਈ?
सॉरी?
ਗਰਲਜ਼ ਲਈ ਖਾਸ ਕਰ।
गर्ल्स के लिए मैं ये बोलना चाहूँगी कि अ, अपना जो मेंटल बैरियर है उसको ब्रेक करिए। जो सोसाइटी आपको बताती है कि लड़कियां नहीं कर सकती, ये कर सकती हैं, वो कर सकती हैं, उसको तोड़िए और प्रूव करिए सबको कि अ, हम लोग भी you know mails के बराबर हैं। हम लोग वो सब चीज़ें कर सकते हैं जो हमारे काउंटर पार्ट्स करते हैं। मैंने खुद जब ट्रेनिंग करी है तो मैंने अपने मेल काउंटर पार्ट्स की एकदम इक्वल ट्रेनिंग करी है। तो कुछ भी इम्पॉसिबल नहीं है। आप अगर आपने ठान लिया कि आपको करना है तो वो आप करके ही रहे।
ਸਮਾਜ ਲਈ ਮੈਡਮ ਕੀ ਮੈਸੇਜ ਹੈ ਜੀ ਛੋਟਾ ਜਿਹਾ?
समाज के लिए ये मैसेज है मेरे लिए कि अ, अपने बच्चों को इनकरेज करिए ज़्यादा से ज़्यादा कि वो अ, मैं तो ये बोलूँगी कि इंडियन आर्मी ज्वाइन करें, क्योंकि ऐसी ऑर्गेनाइजेशन और ऐसा जॉब दुनिया में कहीं नहीं है जैसा ये जॉब है। और अ, मुश्किल ज़रूर है, लेकिन जितना मुश्किल है उतना ही अ, मैं बोलूँगी कि जो लाइफस्टाइल है वो ऐसा है कि अ, आपको हमेशा लाइफ में अ, अ, आपकी ग्रोथ करेगा, आपको फिज़िकली फिट रखेगा, आपको मेंटली फिट रखेगा। तो ऐसी कोई जॉब नहीं है। तो समाज से ये बोलना चाहूँगी कि अपने बच्चों को इनकरेज करिए और ज़्यादा से ज़्यादा लोग आर्मी में आए, मेरी ये तमन्ना है।
Thank you madam, thank you.
Dream School and Coaching ਵੱਲੋਂ ਅੱਜ ਦਾ ਇੱਕ seminar, mega career counselling seminar ਕਰਵਾਇਆ ਜਾ ਰਿਹਾ, ਜਿਹਦੇ 'ਚ ਬੱਚਿਆਂ ਨੂੰ ਜ਼ਿੰਦਗੀ ਦੇ ਲਈ ਆਪਣਾ ਲਕਸ਼ ਤੈਅ ਕਰਨ ਲਈ, ਆਪਣਾ ਭਵਿੱਖ ਤੈਅ ਕਰਨ ਦੇ ਲਈ ਬਹੁਤ ਸਾਰੀ ਉਹਨਾਂ ਨੂੰ ਜਿਹੜੀ ਆ ਕਾਉਂਸਲਿੰਗ ਔਰ ਕੋਚਿੰਗ ਦਾ ਇਹਦਾ ਮਕਸਦ ਹੈ। ਔਰ ਜਿੱਥੇ ਡ੍ਰੀਮ ਜਿਹੜਾ ਸਕੂਲਿੰਗ ਤੇ ਕੋਚਿੰਗ ਜਿਹੜਾ ਹੈ, ਇਹ ਪਹਿਲਾਂ ਤੋਂ ਹੀ ਆਪਣਾ ਉਹਨਾਂ ਦਾ ਉਹਨਾਂ ਦੇ ਲਈ ਇਹ ਕੰਮ ਕਰ ਰਿਹਾ, ਪਰ ਇੱਕ ਵੱਡਾ ਸੈਮੀਨਾਰ ਕਰਕੇ ਲੋਕਾਂ ਦੇ ਵਿੱਚ ਇੱਕ ਜਾਗਰੂਕਤਾ ਲਿਆਉਣ ਦਾ ਕੰਮ ਕੀਤਾ। ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਜਿਹੜਾ ਇਸ ਹੁਸ਼ਿਆਰਪੁਰ ਨੂੰ ਚੁਣ ਕੇ, ਹੁਸ਼ਿਆਰਪੁਰ ਕਿਉਂਕਿ ਪਹਿਲਾਂ ਹੀ ਇਸ ਲਾਈਨ ਦੇ ਵਿੱਚ ਬਹੁਤ ਅੱਗੇ ਹੈ, ਪਰ ਉਹ ਬਹੁਤ ਸਾਰੇ ਬੱਚਿਆਂ ਨੂੰ ਅੱਜ ਵੀ ਆਪਣਾ ਭਵਿੱਖ ਤੈਅ ਕਰਨ ਦੇ ਲਈ, ਆਪਣਾ ਚੁਣਨ ਦੇ ਲਈ, ਕੈਰੀਅਰ ਚੁਣਨ ਦੇ ਲਈ ਬਹੁਤ ਸਾਰੀਆਂ ਪ੍ਰੋਬਲਮ ਆਉਂਦੀਆਂ ਔਰ ਉਹਨਾਂ ਪ੍ਰੋਬਲਮਸ ਨੂੰ ਹੱਲ ਕਰਨ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ।
ਅੱਜ ਡ੍ਰੀਮ ਕੋਚਿੰਗ ਇੰਸਟੀਚਿਊਟ ਨੇ ਹੁਸ਼ਿਆਰਪੁਰ 'ਚ ਇੱਕ ਬਹੁਤ ਵੱਡਾ ਉਪਰਾਲਾ ਕੀਤਾ, ਕੈਰੀਅਰ ਕਾਉਂਸਲਿੰਗ। ਮੈਂ ਸਮਝਦਾ ਕਿ ਬੱਚਿਆਂ ਵਾਸਤੇ ਇਹ ਇੱਕ ਬਹੁਤ ਵੱਡਾ ਅ, ਸਹਾਇਤਾ ਹੁੰਦੀ ਹੈ, ਹੈਲਪ ਹੁੰਦੀ ਹੈ ਕਿ ਜੇ ਉਹਨਾਂ ਨੂੰ ਪਤਾ ਲੱਗ ਜਾਏ ਕਿ ਪੜ੍ਹ ਕੇ ਅਸੀਂ ਕਿਹੜਾ ਕੋਰਸ ਕਰਨਾ ਹੈਗਾ, ਤਾਂ ਇਹ ਬਹੁਤ ਅੱਛਾ ਇੱਕ ਉਪਰਾਲਾ ਹੈ। ਐਕਸਪਰਟਸ ਵੀ ਬੁਲਾਏ ਨੇ, ਮੈਂ ਦੇਖਿਆ ਦਿੱਲੀ ਤੋਂ ਔਰ ਚੰਡੀਗੜ੍ਹ ਤੋਂ ਇੱਕ ਆਰਮੀ ਅਫਸਰ, ਤਾਂ ਕਿ ਬੱਚੇ ਇੰਸਪਾਇਰ ਹੁੰਦੇ ਨੇ ਜਦੋਂ ਪ੍ਰੈਕਟੀਕਲ ਉਹ ਗੱਲ ਸੁਣਦੇ ਨੇ। ਤਾਂ ਮੈਂ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਦਿੰਦਾ ਕਿ ਸਾਨੂੰ ਵੀ ਬੜਾ ਸਿੱਖਣ ਦਾ ਮੌਕਾ ਮਿਲਦਾ ਜਦੋਂ ਇਦਾਂ ਦੇ ਪ੍ਰੋਗਰਾਮ ਚਾਹੀਦਾ। ਮੈਂ ਬੱਚੇ ਨੂੰ ਰਿਕੁਐਸਟ ਕੀਤੀ ਹੈ ਕਿ ਉਹ ਇਹ ਨਾ ਸਮਝਣ ਕਿ ਅਸੀਂ ਆ ਗਏ ਹਾਂ, ਹੁਣ ਚਲੇ ਜਾਣਾ। ਬੈਠ ਕੇ ਕੁਐਸਚਨ ਜ਼ਰੂਰ ਪੁੱਛਣ ਜੋ ਉਹਨਾਂ ਦੇ ਮਨ 'ਚ ਗੱਲ ਹੈ, ਤਾਂ ਹੀ ਉਹਦਾ ਹੱਲ ਹੋਏਗਾ। ਅਦਰਵਾਈਜ਼ ਨਹੀਂ ਤਾਂ ਜਿੱਦਾਂ ਆਏ ਉੱਦਾਂ ਹੀ ਵਾਪਸ ਚਲੇ ਜਾਣਗੇ ਉਹ, ਇਹਦਾ ਕੋਈ ਫਾਇਦਾ ਨਹੀਂ। ਮੈਂ ਇਹਨਾਂ ਨੂੰ ਵੀ ਕਹੂੰਗਾ ਕਿ ਬਾਰ-ਬਾਰ ਇਹ ਅਨਾਉਂਸ ਕਰਨ ਕਿ ਜਿਹੜੇ ਮਨ 'ਚ ਕੁਐਸਚਨ ਹੈਗਾ ਆ, ਉਹ ਬੱਚੇ ਜ਼ਰੂਰ ਪੁੱਛਣ। ਉਹ ਜਿੱਦਾਂ ਹੁਣ ਮੈਂ ਭਾਸ਼ਣ ਦੇ ਕੇ ਹਟਿਆ ਤਾਂ ਮੈਨੂੰ ਕਹਿਣ ਲੱਗ ਗਏ, ਜੀ ਤੁਹਾਡੇ ਭਾਸ਼ਣ ਤੋਂ ਅਸੀਂ ਆਹ ਗੱਲ ਸਿੱਖ ਲਈ, ਜਿਹੜੇ ਐਕਸਪਰਟ ਸੀਗੇ। ਕਾਰਨ ਕੀ ਹੈ ਕਿ ਇਨਸਾਨ ਹਰ ਨੂੰ ਕੋਈ ਨਾ ਕੋਈ ਕਿਸੇ ਚੀਜ਼ ਦੀ ਮਦਦ ਰਹਿੰਦੀ ਹੈ, ਉਹ ਆਪਣੇ ਆਪ 'ਚ ਪੂਰਾ ਨਹੀਂ ਹੁੰਦਾ, ਉਹ ਕਿਸੇ ਦੇ ਮਦਦ ਨਾਲ ਬਹੁਤ ਕੁਝ ਕਰ ਸਕਦਾ। ਥੋੜ੍ਹਾ ਜਿਹਾ ਗਾਈਡ ਕਰ ਦਿਓ ਤਾਂ ਉਹ ਕਿਤੇ ਨਾ ਕਿਤੇ ਪਹੁੰਚ ਸਕਦਾ। ਮੈਂ ਇੱਕ ਵਾਰੀ ਡ੍ਰੀਮ ਕੈਰੀਅਰ ਵਾਲਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਇਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ।
ਹੁਸ਼ਿਆਰਪੁਰ ਦੇ ਵਿੱਚ ਅੱਜ ਡ੍ਰੀਮ ਡ੍ਰੀਮਜ਼ ਕੋਚਿੰਗ ਸੈਂ ਸਕੂਲ ਵੱਲੋਂ ਇੱਕ ਮੈਗਾ ਕਾਉਂਸਲਿੰਗ ਸੈਮੀਨਾਰ ਲਗਾਇਆ ਜਾ ਰਿਹਾ ਅੱਜ, ਜਿਸ 'ਚ ਕਾਫੀ ਵੱਡੀ ਗਿਣਤੀ 'ਚ ਇੱਥੇ ਬੱਚੇ ਪਹੁੰਚੇ ਆ। ਅੱਜ ਦੀ ਸਭ ਤੋਂ ਵੱਡੀ ਸਮੱਸਿਆ ਹੈ ਕਿ ਬੱਚਾ ਪੜ੍ਹਾਈ ਤਾਂ ਕਰ ਲੈਂਦਾ, ਪਰ ਉਹ ਲਾਈਨ ਕੀ ਚੁਣੇ, ਕਿਹੜੀਆਂ ਕਿਹੜੀਆਂ ਲਾਈਨਸ ਅਵੇਲੇਬਲ ਆ, ਇਹ ਸਭ ਤੋਂ ਔਖਾ ਵਿਸ਼ੇ ਬਣ ਚੁੱਕਾ ਹੈ। ਸੋ ਇੱਥੇ ਇਹਨਾਂ ਨੇ ਐਫਰਟਸ ਕੀਤੀਆਂ ਇਹ ਬੱਚਿਆਂ ਨੂੰ ਗਾਈਡਲਾਈਨ ਦੇਣ ਦੀਆਂ। ਸੋ ਮੈਂ ਇਹਨਾਂ ਨੂੰ ਸ਼ੁਭਕਾਮਨਾਵਾਂ ਵੀ ਦਿੰਦਾ। ਔਰ ਕਾਉਂਸਲਿੰਗ ਕੈਰੀਅਰ ਬਹੁਤ ਇੱਕ ਵਾਸਟ ਸਬਜੈਕਟ ਆ। ਮੈਂ ਸਮਝਦਾ ਕਿ ਯੂਨੀਵਰਸਿਟੀਆਂ 'ਚ ਵੀ ਔਰ ਕਾਲਜਾਂ 'ਚ ਵੀ ਇਹਨੂੰ ਸਬਜੈਕਟ ਦੇ ਤੌਰ 'ਤੇ ਪੜ੍ਹਾਉਣ ਦੀ ਲੋੜ ਆ ਔਰ ਇਹ 'ਤੇ ਰਿਸਰਚ ਕਰਨ ਦੀ ਲੋੜ ਆ, ਕਿਉਂਕਿ ਦੁਨੀਆ ਦੇ ਵਿੱਚ ਬਹੁਤ ਸਾਰੇ ਐਸੇ ਐਸੇ ਟ੍ਰੇਡਸ ਆ ਜਾਂ ਕੈਰੀਅਰਸ ਆ ਜਿਹੜੇ ਲੋਕਾਂ ਨੂੰ ਪਤਾ ਵੀ ਨਹੀਂ ਹੁੰਦੇ, ਔਰ ਕਈ ਬੱਚੇ ਉਹਦੇ 'ਚ ਫਿੱਟ ਹੋ ਸਕਦੇ ਆ ਔਰ ਆਪਣਾ ਅੱਛਾ ਕੈਰੀਅਰ ਬਣਾ ਸਕਦੇ ਆ। ਸੋ ਜਿਸਲੇ ਜਿਸ ਤਰ੍ਹਾਂ ਇਹ ਸ਼ੁਰੂਆਤ ਹੋਈ ਆ, ਆਉਣੇ ਵਾਲੇ ਸਮੇਂ 'ਚ ਮੈਨੂੰ ਪੂਰੀ ਉਮੀਦ ਆ ਕਿ ਇਹ ਇੱਕ ਬਹੁਤ ਵੱਡੇ ਲੈਵਲ 'ਤੇ ਬੱਚਿਆਂ ਦੀ ਹੈਲਪ ਲਈ ਅੱਗੇ ਆਏ।
ਡ੍ਰੀਮ ਕੋਚਿੰਗ ਇੰਸਟੀਚਿਊਟ ਔਰ ਕੈਰੀਅਰ ਸੈਂਟਰ ਦੇ ਵੱਲੋਂ ਇੱਕ ਬੜਾ ਮੈਗਾ ਜਿਹੜਾ ਕੈਰੀਅਰ ਦੇ ਸਬੰਧ ਦੇ ਵਿੱਚ ਇੱਕ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਔਰ ਜਿੱਥੇ ਮੈਂ ਡ੍ਰੀਮ ਕੋਚਿੰਗ ਔਰ ਜਿਹੜਾ ਇੰਸਟੀਚਿਊਟ ਹੈ, ਜਿਹੜੇ ਕਿ ਕੈਰੀਅਰ ਨੂੰ ਪ੍ਰਮੋਟ ਕਰ ਰਿਹਾ, ਅੱਜ ਵੀ ਬੜੇ ਵੱਡੇ ਪੱਧਰ ਤੇ ਜਿਹੜਾ ਪ੍ਰੋਗਰਾਮ ਇਹਨਾਂ ਨੇ ਉਹ ਲਿਖਿਆ, ਜਿੱਥੇ ਗਵਰਨਮੈਂਟ ਪੰਜਾਬ ਜਿਹੜੀ ਆ ਉਹ ਗਵਰਨਮੈਂਟ ਬਤੌਰੇ ਪੰਜਾਬ ਗਵਰਨਮੈਂਟ ਜਿੱਥੇ ਅਸੀਂ ਪ੍ਰਯਾਸ ਕਰ ਰਹੇ ਹਾਂ ਕਿ ਜਿਹੜਾ ਬੱਚਿਆਂ ਨੂੰ ਅੱਛਾ ਕੈਰੀਅਰ ਔਰ ਅੱਛੀਆਂ ਜੌਬਸ ਦਿੱਤੀਆਂ ਜਾਣ, ਉੱਥੇ ਇਸ ਤਰ੍ਹਾਂ ਦੇ ਜਿਹੜੇ ਪ੍ਰਾਈਵੇਟ ਸੈਕਟਰ 'ਚ ਅੱਛੇ ਇੰਸਟੀਚਿਊਟ ਨੇ ਜਿਹੜੇ ਕਿ ਕੈਰੀਅਰ ਨੂੰ ਪ੍ਰਮੋਟ ਕਰਦੇ ਨੇ। ਕਿਉਂਕਿ ਜਦੋਂ ਟੈਂਥ, ਪਲੱਸ ਟੂ ਜਾਂ ਬੱਚਾ ਗ੍ਰੈਜੂਏਟ ਕਰ ਜਾਂਦਾ, then after that ਉਹ ਬੜਾ ਕਨਫਿਊਜ਼ ਹੁੰਦਾ ਕਿ ਉਹਦਾ ਟੇਸਟ ਜਾਂ ਉਹਦੀਆਂ ਹੈਬਿਟਸ ਜਾਂ ਉਹਦਾ ਅੱਗੇ ਕੈਰੀਅਰ ਜਿਹੜਾ ਉਹਨੇ ਕਿੱਦਾਂ ਚੂਜ਼ ਕਰਨਾ, ਕਿਵੇਂ ਚੂਜ਼ ਕਰਨਾ। So this is a very good way. ਜਿੰਨੀ ਵੀ ਡ੍ਰੀਮ ਕੋਚਿੰਗ ਸੈਂਟਰ ਦੀ ਟੀਮ ਹੈਗੀ ਆ, ਇਹਨਾਂ ਦੇ ਜਿੰਨੇ ਵੀ ਲੀਡਰਸ਼ਿਪ ਆ ਉੱਥੇ, ਜਿੱਥੇ ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ ਔਰ ਉੱਥੇ ਮੈਂ ਨਾਲ ਇਹਨਾਂ ਨੂੰ ਇਹ ਆਸ਼ਵਾਸਨ ਵੀ ਦਵਾਉਂਦੀ ਹਾਂ ਕਿ ਆਮ ਆਦਮੀ ਪਾਰਟੀ ਦੀ ਔਰ ਜਿੰਨੀ ਵੀ ਅ, ਸਾਡੀ ਗਵਰਨਮੈਂਟ ਹੈਗੀ ਆ, ਉਹ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜੀ ਆ। ਤੁਸੀਂ ਇੱਕ ਬਹੁਤ ਅੱਛਾ ਪ੍ਰਯਾਸ ਕਰ ਰਹੇ ਹੋ ਔਰ ਇਸ ਪ੍ਰਯਾਸ ਨੂੰ ਜਿਹੜਾ ਇਸੇ ਤਰ੍ਹਾਂ ਉਹ ਕੰਟੀਨਿਊ ਰੱਖਣ ਔਰ ਗੌਰ ਬਤੌਰ ਇਹ ਗੌਰਮੈਂਟ ਦੇ ਨੁਮਾਇੰਦੇ ਹੋਣ ਦੇ ਉੱਥੇ ਜਿੱਥੇ ਵੀ ਇਹਨਾਂ ਨੂੰ ਕਦੇ ਸਾਡੀ ਜ਼ਰੂਰਤ ਪੈਂਦੀ ਹੈ, ਅਸੀਂ ਹਮੇਸ਼ਾ ਹਾਜ਼ਰ ਆ। ਬਾਕੀ ਇਦਾਂ ਦੇ ਕੈਰੀਅਰ ਓਰੀਐਂਟਡ ਜਿਹੜੇ ਪ੍ਰੋਗਰਾਮ ਨੇ, ਉਹਨਾਂ ਦਾ ਇਸ ਤਰ੍ਹਾਂ ਹੋਣਾ ਜਿਹੜਾ ਇੱਕ ਜਿੱਥੇ ਸ਼ਹਿਰ ਵਾਸਤੇ, ਸਾਡੇ ਸੂਬੇ ਵਾਸਤੇ ਬੜੀ ਅੱਛੀ ਗੱਲ ਹੈ। ਮੈਂ ਇਹਨਾਂ ਨੂੰ, ਪੂਰੀ ਟੀਮ ਨੂੰ ਜਿੱਥੇ ਵਧਾਈ ਦਿੰਦੀ ਹਾਂ ਔਰ ਆਸ ਕਰਦੀ ਹਾਂ ਕਿ ਇਹ ਆਪਣੇ ਪ੍ਰੋਜੈਕਟ ਨੂੰ, ਕਨਸੈਪਟ ਨੂੰ ਇਸੇ ਤਰ੍ਹਾਂ ਜਿਹੜਾ ਉਹ ਕੰਟੀਨਿਊ ਰੱਖਣਗੇ।
ਜੈ ਹਿੰਦ ਜੀ। ਅੱਜ ਹੁਸ਼ਿਆਰਪੁਰ ਦੀ ਧਰਤੀ ਤੇ ਡ੍ਰੀਮ ਕੋਚਿੰਗ ਸੈਂਟਰ ਨੇ ਜਿਹੜਾ ਇੱਕ ਬਹੁਤ ਵੱਡਾ ਉਪਰਾਲਾ ਬੱਚਿਆਂ ਦੇ ਕੈਰੀਅਰ ਨੂੰ ਸਵਾਰਨ ਵਾਸਤੇ ਕੀਤਾ, ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਤੇ ਆਪਣੀ ਪੰਜਾਬ ਸਰਕਾਰ ਵੱਲੋਂ ਇਹਨਾਂ ਦਾ ਧੰਨਵਾਦੀ ਹਾਂ ਕਿ ਇਸ ਤਰ੍ਹਾਂ ਦੇ ਇੰਸਟੀਚਿਊਟ ਚਲਾਉਣ ਵਾਲੇ ਜਿਹੜੇ ਅ, ਜਿਹੜੇ ਵੀ ਆਰਗੇਨਾਈਜ਼ਰ ਨੇ, ਉਹਨਾਂ ਦੇ ਦਿਮਾਗ 'ਚ ਇਹ ਆਇਆ ਕਿ ਬੱਚਿਆਂ ਨੂੰ ਦਸਵੀਂ ਬਾਰ੍ਹਵੀਂ ਤੋਂ ਬਾਅਦ ਇਹ ਸਮਝ ਨਹੀਂ ਆਉਂਦਾ ਕਿ ਉਹ ਕਰਨ ਕੀ। ਸੋ ਉਹਨਾਂ ਨੂੰ ਇੱਕ ਅੱਛੀ ਕਾਉਂਸਲਿੰਗ ਦੇਣ ਵਾਸਤੇ ਜਿਹੜਾ ਇਹ ਉਪਰਾਲਾ ਹੋਇਆ ਵਾ, ਅਸੀਂ ਬਹੁਤ ਧੰਨਵਾਦੀ ਹਾਂ। ਮੈਂ ਤਾਂ ਇਹ ਮਹਿਸੂਸ ਵੀ ਇੱਥੇ ਆ ਕੇ ਕਰ ਰਿਹਾ ਵਾਂ ਕਿ ਕਾਸ਼ ਇਸ ਤਰ੍ਹਾਂ ਦੇ ਉਪਰਾਲੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਉਸ ਟਾਈਮ ਇੰਸਟੀਚਿਊਟਾਂ ਨੇ ਕੀਤੇ ਹੁੰਦੇ ਜਾਂ ਉਸ ਟਾਈਮ ਦੀਆਂ ਸਰਕਾਰਾਂ ਨੇ ਕੀਤੇ ਹੁੰਦੇ, ਤਾਂ ਅੱਜ ਸਾਡੇ ਜ- ਜੀਵਨ ਪੱਧਰ, ਸਾਡੇ ਮੇਰੇ ਵਰਗੇ ਹਜ਼ਾਰਾਂ ਲੱਖਾਂ ਨੌਜਵਾਨਾਂ ਦਾ ਜੀਵਨ ਕੁਛ ਹੋਰ ਹੁੰਦਾ। ਪਰ ਚਲੋ, ਦੇਰ ਆਏ ਦਰੁਸਤ ਆਏ। ਆਪਣੇ ਵੱਲੋਂ ਬਹੁਤ ਬਹੁਤ ਇਹਨਾਂ ਦਾ ਧੰਨਵਾਦੀ ਹਾਂ, ਮੁਬਾਰਕਬਾਦ ਦਿੰਦਾ ਸਮੂਹ ਇੱਥੇ ਜਿੰਨੇ ਵੀ ਵਿਦਿਆਰਥੀ ਅੱਜ ਹਜ਼ਾਰਾਂ ਦੀ ਗਿਣਤੀ 'ਚ ਆਏ ਨੇ। ਸੋ ਇਹਨਾਂ ਨੂੰ ਮੁਬਾਰਕਬਾਦ ਇੱਕ ਚੰਗੇ ਜੀਵਨ ਵਾਸਤੇ ਔਰ ਇਸ ਇੰਸਟੀਚਿਊਟ ਨੂੰ ਬਹੁਤ ਬਹੁਤ ਮੁਬਾਰਕਬਾਦ, ਧੰਨਵਾਦੀ ਹਾਂ ਕਿ ਇਸ ਤਰ੍ਹਾਂ ਦੇ ਉਪਰਾਲੇ ਅੱਗੇ ਵੀ ਕਰਦੇ ਰਹਿਣਗੇ ਔਰ ਇਹੀ ਆਸ਼ਾ ਕਰਦਾ ਮੈਂ। ਔਰ ਸਾਡੇ ਵੱਲੋਂ ਜਿਹੜਾ ਵੀ ਸਹਿਯੋਗ ਇਹਨਾਂ ਨੂੰ ਚਾਹੀਦਾ ਹੋਵਾ, ਪੰਜਾਬ ਸਰਕਾਰ ਵੱਲੋਂ ਹਮੇਸ਼ਾ ਇਹਨਾਂ ਲਈ ਸਹਿਯੋਗ ਵਾਸਤੇ ਤਤਪਰ ਰਹੇਗੀ ਔਰ ਇਹੀ ਆਸ਼ਾ ਕਰਦਾ ਕਿ ਬੱਚਿਆਂ ਦਾ ਇਹ ਭਵਿੱਖ ਸਵਾਰਨਗੇ ਔਰ ਦੇਸ਼ ਦਾ ਭਵਿੱਖ ਸਵਾਰੇਗਾ। ਬਹੁਤ ਬਹੁਤ ਧੰਨਵਾਦ, ਜੈ ਹਿੰਦ ਜੀ।
ਅੱਜ ਡ੍ਰੀਮਸ ਕੋਚਿੰਗ ਵੱਲੋਂ ਕੈਰੀਅਰ ਕਾਉਂਸਲਿੰਗ ਦਾ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਬਹੁਤ ਹੀ ਸ਼ਲਾਘਾਯੋਗ ਹੈ। ਪਹਿਲੀ ਵਾਰੀ ਹੁਸ਼ਿਆਰਪੁਰ 'ਚ ਮੈਂ ਦੇਖਿਆ ਇਸ ਤਰ੍ਹਾਂ ਦਾ ਇਵੈਂਟ ਹੋ ਰਿਹਾ ਤੇ ਇਹਦੇ 'ਚ ਆ ਕੇ ਸਭ ਤੋਂ ਮੈਂ ਤਾਂ ਪ੍ਰੋਗਰਾਮ 'ਚ ਦੇਖਿਆ, ਸਭ ਤੋਂ ਅੱਛੀ ਗੱਲ ਹੈ ਵੀ ਜੇ ਤੁਸੀਂ ਡਾਕਟਰ ਬਣਨਾ ਹੋਏ ਤੇ ਅਸੀਂ ਚ- ਚੰਗੇ ਕਿਸੇ ਡਾਕਟਰ ਦੇ ਕੋਲੋਂ ਆਪਾਂ ਸਲਾਹ ਕਰਕੇ ਆਪਣੇ ਬੱਚੇ ਨੂੰ ਡਾਕਟਰ 'ਚ ਬਣਾਉਣਾ ਚਾਹੁੰਦੇ ਹਾਂ, ਆਪਾਂ ਕਿਸੇ ਚੰਗੇ ਡਾਕਟਰ ਕੋਲ ਸਲਾਹ ਲੈਂਦੇ ਹਾਂ, ਉਹਦੇ ਕੋਲੋਂ ਗਾਈਡੈਂਸ ਲੈਂਦੇ ਹਾਂ, ਨਾ ਕਿ ਜਿਹੜੇ ਆਪਣਾ ਨੀਟ ਦਾ ਐਗਜ਼ਾਮ ਫੇਲ ਕੀਤਾ, ਆਪਾਂ ਉਹਦੇ ਕੋਲ ਨਹੀਂ ਸਲਾਹ ਕਰਦੇ। ਤੇ ਇੱਥੇ ਵੀ ਆ ਕੇ ਮੈਂ ਦੇਖਿਆ ਵੀ ਆਈਪੀਐਸ ਆਫੀਸਰ ਔਰ ਆਰਮੀ ਦੇ ਸੀਨੀਅਰ ਆਫੀਸਰ ਉਹ ਆ ਕੇ ਗਾਈਡ ਕਰ ਰਹੇ ਨੇ how to crack these exams। ਤੋ ਬੜਾ ਅੱਛਾ ਲੱਗਦਾ ਵੀ ਜਿਹੜੇ ਫੀਲਡ 'ਚ ਤੁਸੀਂ ਜਾਣਾ ਚਾਹੁੰਦੇ ਹੋ, ਉਸੇ ਫੀਲਡ ਦੇ ਜਿਹੜੇ ਐਕਸਪਰਟ ਨੇ, ਜਿਹੜੇ ਸਕਸੈਸਫੁਲ ਨੇ, ਉਹ ਆ ਕੇ ਤੁਹਾਨੂੰ ਕਾਉਂਸਲਿੰਗ ਕਰਦੇ ਆ। ਇਹ ਬਹੁਤ ਵੱਡੀ ਓਪਰਚੁਨਿਟੀ ਹੈ ਤੇ ਮੈਂ ਇਹਦੇ ਲਈ ਡ੍ਰੀਮਸ ਕੋਚਿੰਗ ਦੇ ਸੈਂਟਰ ਦੇ ਅੰਕੁਸ਼, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਉਮੀਦ ਕਰਦਾ ਇਸ ਇਹ ਜਿਹੜਾ ਟੌਪਿਕ ਹੈਗਾ ਇਸ ਤਰ੍ਹਾਂ ਦਾ ਕੈਰੀਅਰ ਕਾਉਂਸਲਿੰਗ ਦਾ, ਹਰ ਸਾਲ ਇੱਕ ਇਸ ਤਰ੍ਹਾਂ ਦਾ ਜ਼ਰੂਰ ਹੁਸ਼ਿਆਰਪੁਰ 'ਚ ਹੋਣਾ ਚਾਹੀਦਾ, ਤਾਂ ਕਿ ਅਸੀਂ ਵੀ ਆਪਣੇ ਟਾਈਮ ਤੇ ਅਸੀਂ ਵੀ ਆਰਮੀ ਜਾਣਾ ਚਾਹੁੰਦੇ ਸੀ, ਲੇਕਿਨ ਸਾਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਸੀ ਵੀ ਕਰੀਏ ਕੀ, ਕੋਈ ਰਸਤਾ ਨਹੀਂ ਪਤਾ ਸੀ। ਤੇ ਲੇਕਿਨ ਹੁਣ ਅੱਜ ਤਾਂ ਜਿਹੜੀ ਓਪਰਚੁਨਿਟੀ ਤੁਹਾਡੇ ਘਰ ਆ ਕੇ ਜਿਹੜੀ ਆ ਗਾਈਡ ਕਰਨ ਵਾਸਤੇ ਆਈ ਹੈ, ਇਹ ਬਹੁਤ ਅੱਛਾ ਉਪਰਾਲਾ ਹੈ ਤੇ ਮੈਂ ਕਹਿੰਦਾ ਵੀ ਹਰ ਸਾਲ ਇਸ ਤਰ੍ਹਾਂ ਦਾ ਹੋਣਾ ਚਾਹੀਦਾ।
ਬਿਲਕੁਲ, ਇੱਕ ਬੜਾ ਅੱਛਾ ਇਨੀਸ਼ੀਏਟਿਵ ਹੈ ਡ੍ਰੀਮਸ ਕੋਚਿੰਗ ਇੰਸਟੀਚਿਊਟ ਦਾ, ਅ, ਬੜਾ ਅੱਛਾ ਇਨੀਸ਼ੀਏਟਿਵ ਹੈ ਡ੍ਰੀਮਸ ਕੋਚਿੰਗ ਇੰਸਟੀਚਿਊਟ ਦਾ, ਅ, ਕਿਉਂਕਿ ਐਕਚੁਅਲੀ ਸਹੀ ਦਿਸ਼ਾ ਦੇ ਵਿੱਚ ਪਾਣਾ ਵੀ ਇੱਕ ਬਹੁਤ ਵੱਡਾ ਕੰਮ ਹੈ। ਅ, ਬੱਚਿਆਂ ਨੂੰ ਅਕਸਰ ਪੇਰੈਂਟਸ ਨੂੰ, ਬੱਚਿਆਂ ਨੂੰ ਡਾਊਟ ਰਹਿੰਦਾ ਹੈ ਆਫਟਰ ਟੈਂਥ ਕੀ ਕੀਤਾ ਜਾਵੇ, ਆਫਟਰ ਪਲੱਸ ਟੂ ਕਿਸ ਲਾਈਨ ਦੇ ਵਿੱਚ ਜਾਇਆ ਜਾਵੇ। ਟੈਂਥ ਤੋਂ ਬਾਅਦ ਵੀ ਬੜੀ ਮੁਸ਼ਕਿਲ ਆਉਂਦੀ ਹੈ, ਆਰਟਸ ਸਟਰੀਮ ਲਿੱਤੀ ਜਾਵੇ, ਕਾਮਰਸ ਹੈ, ਮੈਡੀਕਲ, ਨਾਨ ਮੈਡੀਕਲ ਜਾਂ ਐਨ ਡੀ ਏ ਵੱਲ ਜਾਇਆ ਜਾਵੇ ਜਾਂ ਪਲੱਸ ਟੂ ਤੋਂ ਬਾਅਦ ਕੀ ਕੀਤਾ ਜਾਵੇ। ਤੇ ਇੱਕ ਮੈਂ ਕਹਿਣਾ ਚਾ- ਕਹਿਣਾ ਚਾਹੂੰਗਾ, ਬੜਾ ਅੱਛਾ ਇੱਕ ਮੌਕਾ ਦਿੱਤਾ ਹੈ ਡ੍ਰੀਮਸ ਕੋਚਿੰਗ ਨੇ ਪੂਰੇ ਹੁਸ਼ਿਆਰਪੁਰ ਨੂੰ ਇੱਕ ਨਿਯੋਤਾ ਦੇ ਕੇ ਇੱਕ ਜਗ੍ਹਾ ਇਕੱਠਾ ਕਰਕੇ ਕਿ ਕੋਈ ਵੀ ਡਾਊਟ ਹੈ, ਇੱਥੇ ਕੁਐਸਚਨ ਆਨਸਰ ਸੈਸ਼ਨ ਹੋਏਗਾ, ਜਿੱਥੇ ਕਿ ਬਹੁਤ ਵਧੀਆ ਲੋਕ ਆ ਰਹੇ ਨੇ, ਸਪੀਕਰਸ ਆ ਰਹੇ ਨੇ ਬਹੁਤ ਵਧੀਆ, ਸ਼ਹਿਰ ਤੋਂ ਕਾਫੀ ਸਾਰੀ ਹਸਤੀਆਂ ਆ ਰਹੀਆਂ ਨੇ, ਜਿਹੜੇ ਬੱਚਿਆਂ ਨੂੰ ਇੰਸਪਾਇਰ ਕਰਨਗੇ, ਮੋਟੀਵੇਟ ਕਰਨਗੇ ਕਿ ਕੀ ਕੀਤਾ ਜਾਵੇ, ਕਿਉਂਕਿ ਜ਼ਰੂਰੀ ਨਹੀਂ ਹੈ ਇੱਕ ਜੌਬ ਲੈਣਾ ਹੀ ਸਭ ਕੁਝ ਹੈ। ਬੱਚੇ ਕੋਲ ਅਗਰ ਗੁਣ ਹੈਗੇ ਤਾਂ ਆਪਣਾ ਅੱਗੇ ਜੌਬਸ ਕ੍ਰੀਏਟ ਵੀ ਕਰ ਸਕਦਾ ਹੈ। ਤੇ ਇੱਕ ਵਾਰੀ ਫਿਰ ਤੋਂ ਧੰਨਵਾਦ ਕਰਦੇ ਹਾਂ ਡ੍ਰੀਮਸ ਕੋਚਿੰਗ ਇੰਸਟੀਚਿਊਟ ਦਾ ਤੇ ਅੰਕੁਸ਼ ਮੇਅਰ ਜੀ ਦਾ, ਜਿਨ੍ਹਾਂ ਨੇ ਬਹੁਤ ਵਧੀਆ ਹੁਸ਼ਿਆਰਪੁਰ ਲਈ ਉਪਰਾਲਾ ਕੀਤਾ ਹੈ। Thank you.
ਅੱਛਾ ਲੱਗ ਰਿਹਾ, ਡ੍ਰੀਮਸ ਕੋਚਿੰਗ ਦੇ ਨਾਂ ਦੇ ਉੱਤੇ ਜਿਹੜਾ ਇੱਕ ਸੈਮੀਨਾਰ ਬਹੁਤ ਵੱਡਾ ਰੱਖਿਆ ਗਿਆ। ਮੈਂ ਕਹਿ ਸਕਦਾ ਵੀ ਸਾਡੇ ਆਉਣ ਵਾਲੇ ਬੱਚਿਆਂ, ਜਨਰੇਸ਼ਨਸ ਲਈ ਇਹ ਇੱਕ ਬਹੁਤ ਹੀ ਅੱਛਾ ਟਰਨਿੰਗ ਪੁਆਇੰਟ ਹੈ ਔਰ ਇਹਦੇ ਨਾਲ ਬੱਚਿਆਂ ਨੂੰ ਬੜਾ ਬੂਸਟ ਮਿਲਦਾ। ਮੈਨੂੰ ਯਾਦ ਆ ਜਦੋਂ ਅਸੀਂ ਬੱਚੇ ਦਸਵੀਂ ਗਿਆਰ੍ਹਵੀਂ 'ਚ ਹੁੰਦੇ ਆ ਤੇ ਉਹਨਾਂ ਨੂੰ ਐਕਚੁਅਲੀ ਉਸ ਵੇਲੇ ਮਾਈਂਡ ਨਾ ਉਹ ਕਈ ਪਾਸੇ ਹੁੰਦਾ ਵੀ ਕਿੱਧਰ ਜਾਣਾ ਚਾਹੀਦਾ। ਲੇਕਿਨ ਅੱਜ ਕਿਉਂਕਿ ਬਹੁਤ ਸਾਇੰਸ ਦੀ ਤਰੱਕੀ ਹੋ ਚੁੱਕੀ ਆ, I T ਦਾ ਯੁੱਗ ਹੈ, ਗੂਗਲ ਦਾ ਯੁੱਗ ਹੈ, ਤਾਂ ਬੱਚਿਆਂ ਨੂੰ ਬਹੁਤ ਚੀਜ਼- ਚੀਜ਼ਾਂ ਕਲੀਅਰ ਵੀ ਹੈ। ਲੇਕਿਨ ਇਹ ਜਿਹੜੇ ਡ- ਜਦੋਂ ਕੋਚ ਆਉਂਦੇ, ਗੁਰੂ ਆਉਂਦੇ ਆ, ਜਿਨ੍ਹਾਂ ਨੇ ਖੁੱਲ੍ਹ, ਕੋਈ ਆਈ ਪੀ ਐਸ ਹੈ, ਕੋਈ ਆਈ I T N ਹੈ, ਕੋਈ ਹੋਰ ਇੰਡੀਅਨ ਏਅਰ ਫੋਰਸ ਸਰਵਿਸਿਜ਼ 'ਚ ਹੋਏਗਾ, ਸੋ ਇਹਨਾਂ ਦਾ ਜਿਹੜਾ ਉਹਨਾਂ ਨੂੰ ਬੂਸਟ ਕਰਨਾ, ਉਹਨਾਂ ਨੂੰ ਕੋਈ ਰਸਤਾ ਦਿਖਾਣਾ, ਉਹ ਬਹੁਤ ਵੱਡੀ ਇੱਕ ਚੀਜ਼ ਹੁੰਦੀ ਆ। ਸੋ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰਿਆਂ ਨੇ ਰਲ ਕੇ ਇਹ ਜਿਹੜਾ ਐਡਾ ਵੱਡਾ ਪ੍ਰਯਾਸ ਕੀਤਾ, ਮੇਰੇ ਹੁਸ਼ਿਆਰਪੁਰ ਦੇ ਬੱਚਿਆਂ ਨੂੰ ਵੀ ਇੱਕ ਰਸਤਾ ਦਿਖਾਉਣ ਲਈ ਐਡਾ ਐਡਾ ਵੱਡਾ ਸੈਮੀਨਾਰ ਰੱਖਿਆ, ਤਾਂ ਮੈਂ ਬਹੁਤ ਬਹੁਤ ਇਹਨਾਂ ਦਾ ਦਿਲੋਂ ਰਿਣੀ ਕਰਾਂ, ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਸ਼ਹਿਰ ਵਾਸੀਆਂ ਵੱਲੋਂ ਵੀ, ਬਤੌਰ ਐਮਐਲਏ ਵੀ।
ਤੋਂ ਪਹਿਲੇ ਤਾਂ ਮੈਂ ਹੁਸ਼ਿਆਰਪੁਰ ਦੇ ਮੌਜੂਦਾ ਐਮਐਲਏ ਸ਼੍ਰੀ ਬ੍ਰਹਮ ਬ੍ਰਹਮ ਸ਼ੰਕਰ ਜਿੰਪਾ ਜੀ ਦਾ ਬਹੁਤ ਧੰਨਵਾਦ ਕਵਾਂਗਾ ਕਿ ਉਹ ਇੱਥੇ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਆਏ ਨੇ। ਸਾਡੀ ਇੱਕ ਰਿਕੁਐਸਟ ਹੈ ਕਿ ਸਰ, ਅਸੀਂ ਹੁਸ਼ਿਆਰਪੁਰ ਦੇ ਵਿੱਚ ਮੈਗਾ ਕਰੀਅਰ ਕਾਉਂਸਲਿੰਗ ਸੈਮੀਨਾਰ ਕਰਵਾ ਰਹੇ ਹਾਂ। ਸਰ, ਮੈਂ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਇੱਥੇ ਇੰਡੀਅਨ ਆਰਮੀ ਤੋਂ ਕੈਪਟਨ ਮਹਿਕ ਸੈਣੀ ਮੈਮ ਆਏ ਨੇ ਔਰ ਉਹਨਾਂ ਦੀ ਅਚੀਵਮੈਂਟ ਇਹ ਹੈ ਕਿ ਉਹ ਇੰਡੀਆ ਦੇ ਪੰਜ ਉਹਨਾਂ ਕਮਿਸ਼ਨਸ ਦੇ ਵਿੱਚੋਂ ਹੈ ਜਿਨ੍ਹਾਂ ਨੂੰ ਆਰਟੀਲਰੀ ਰੈਜੀਮੈਂਟ ਮਿਲਿਆ। ਉਹ ਟੌਪ ਪੰਜ ਲਿਸਟ ਦੇ ਮੈਮ ਨੇ ਜਿਨ੍ਹਾਂ ਨੂੰ ਇੰਡੀਆ ਦੇ ਵਿੱਚ ਆਰਟੀਲਰੀ ਰੈਜੀਮੈਂਟ ਮਿਲਿਆ ਜੀ, ਔਰ ਰਾਈਟ now ਉਹ ਜਲੰਧਰ ਦੇ ਵਿੱਚ ਪੋਸਟਡ ਹੈ, ਇੰਡੀਅਨ ਆਰਮੀ ਵੱਲੋਂ ਇੱਥੇ ਆਏ ਨੇ। ਇਸ ਤੋਂ ਇਲਾਵਾ ਆਈਪੀਐਸ ਅਭਿਸ਼ੇਕ ਸਿੰਘ ਸਰ ਦਿੱਲੀ ਤੋਂ ਆਏ ਨੇ ਜੀ। ਆਈਆਈਟੀ ਬੰਬੇ ਟਿਊਟੋਰੀਅਲ ਨਾਲ ਸੰਬੰਧ ਰੱਖਦੇ ਨੇ, ਤਨਵੀਰ ਸਿੰਘ ਸਰ ਆਏ ਆ। ਔਰ ਮੈਂ ਜਿਵੇਂ ਦੱਸਿਆ ਕਿ ਮੈਂ ਜਦੋਂ ਵੀ ਸਰ ਨਾਲ, ਐਮਐਲਏ ਸਰ ਕੋਲ ਜਾਵਾਂਗਾ ਕਿ ਸਰ, ਸਾਨੂੰ ਆਪਾਂ ਇੱਦਾਂ ਦਾ ਇਵੈਂਟ ਆਰਗੇਨਾਈਜ਼ ਕਰਵਾ ਰਹੇ ਹਾਂ, ਸਾਨੂੰ ਬਹੁਤ ਹੌਸਲਾ ਅਫਜ਼ਾਈ ਮਿਲੀ, ਕਿਉਂਕਿ ਇੱਥੇ ਦੇ ਬੱਚਿਆਂ ਲਈ ਅਸੀਂ ਕੁਝ ਵੱਡਾ ਕਰਕੇ ਦਿਖਾਉਣਾ ਚਾਹੁੰਦੇ ਸੀ ਕਿ ਬੱਚਿਆਂ ਨੂੰ ਇੱਕ ਪਲੇਟਫਾਰਮ ਮਿਲੇ, ਕਿਉਂਕਿ ਬੱਚਿਆਂ ਨੂੰ ਲੱਗਦਾ ਕਿ ਸ਼ਾਇਦ ਹੁਸ਼ਿਆਰਪੁਰ 'ਚ ਉਹ ਚੀਜ਼ਾਂ ਨਹੀਂ ਹੋ ਸਕਦੀਆਂ, ਬਟ ਨਹੀਂ, ਇੱਦਾਂ ਨਹੀਂ ਹੈ। ਇਸ ਤੋਂ ਵੀ ਅੱਛੇ ਇਵੈਂਟਸ, ਇਵੈਂਟ ਅੱਛੇ ਤਾਂ ਹੁੰਦੇ ਜਦੋਂ ਸਾਡੇ ਕਾਉਂਸਲਰਸ ਅੱਛੇ ਹੋਣ। ਇਵੈਂਟ ਅੱਛੇ ਤਾਂ ਹੁੰਦੇ ਅਗਰ ਇੱਥੇ ਦੀ ਜਨਤਾ ਸਾਡਾ ਸਪੋਰਟ ਕਰੇ। ਇਵੈਂਟ ਅੱਛੇ ਉਦੋਂ ਹੁੰਦੇ ਜਦੋਂ ਇੱਥੇ ਦੇ ਬੱਚੇ ਸਪੋਰਟ ਕਰਨ। ਤਾਂ ਤੁਸੀਂ ਅੰਦਰ ਦੇਖ ਸਕਦੇ ਹੋ, ਪੇਰੈਂਟਸ, ਬੱਚੇ ਪਿਛਲੇ ਦੋ ਢਾਈ ਘੰਟੇ ਤੋਂ ਈਵਨ ਮੈਂ ਸੌਰੀ ਮੰਗਦਾ ਕਿ ਉੱਥੇ ਬੈਠਣ ਦੀ ਪ੍ਰੋਪਰ ਸਿਟਿੰਗ ਨਹੀਂ ਹੋ ਪਾਈ। ਜਿੰਨੀਆਂ ਸਾਡੀ ਛੇ ਸੱਤ ਸੌ ਚੇਅਰ ਸੀਗੀਆਂ, ਉਹ ਫੁੱਲ ਸੀਗੀਆਂ, ਪਰ ਹਜੇ ਵੀ ਪਿਛਲੇ ਦੋ ਘੰਟੇ ਤੋਂ ਪੇਰੈਂਟਸ ਤੇ ਬੱਚੇ ਉੱਥੇ ਖੜੇ ਨੇ। ਤੋ ਇਹ ਮੈਂ ਮਾਫੀ ਮੰਗਾਂਗਾ। ਨਾਲ ਦੇ ਨਾਲ ਮੈਂ ਸਾਰੀ ਹੁਸ਼ਿਆਰਪੁਰ ਵਾਸੀਆਂ ਨੂੰ ਇਹ ਕਹਾਂਗਾ ਕਿ ਇੱਦਾਂ ਦੇ ਇਵੈਂਟ ਲਈ ਸਾਨੂੰ ਅੱਗੇ ਵੀ ਸਪੋਰਟ ਕਰੋ ਤਾਂ ਕਿ ਅਸੀਂ ਬੱਚਿਆਂ ਲਈ ਅੱਛੇ ਕਰਦੇ ਰਹੀਏ। Thank you.
सारे होशियारपुर वालों का thank you कहना चाहती हूँ। सब ने यहाँ पे बढ़ चढ़ के भाग लिए इस, इस इवेंट में और मेगा करियर काउंसलिंग सेमिनार जो बच्चों के लिए हो रहा था, हमने जो एक्सपेक्ट भी नहीं किया था, उससे ज़्यादा यहाँ पे गैदरिंग हुई है, उससे ज़्यादा बच्चों को यहाँ पे सुनने का मौका मिला है। और मैं होप करती हूँ कि बच्चा यहाँ से आज कुछ ना कुछ लेके ही गया होगा, उसे पता लगा होगा कि करियर में आगे उसने क्या करना है। एक बार फिर से thank you so much.